ਵੀਰ ਜੀ, ਕਈ ਜੀ ਵੀ ਸਵਾਲ ਕਰਦੇ ਨੇ, ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ ਕਿ ਪਰਮੇਸ਼ਵਰ ਨਿਰਵੈਰ ਹੈ, ਤੇ ਉਹ ਨਿਰਵੈਰ ਸੰਸਾਰ 'ਚ ਲੋਕਾਂ ਦਾ ਨਾ ਨੁਕਸਾਨ ਕਿਉਂ ਕਰਦਾ ਪਿਆ ਵਾ? ਜਿਵੇਂ ਆ ਪਿਛਲੇ ਦਿਨਾਂ 'ਚ ਹੜ੍ਹ ਆਏ, ਲੋਕਾਂ ਦਾ ਬੜਾ ਨੁਕਸਾਨ ਹੋਇਆ, ਇਹਦਾ ਕੀ ਕਾਰਨ ਹੈ ਕਿ ਵਾਕਿਆ ਉਹ ਵੈਰੀ ਬਣ ਗਿਆ ਸੰਸਾਰ ਦਾ?
ਨਹੀਂ, ਦੇਖੋ ਪਿਆਰਿਓ, ਨੁਕਸਾਨ ਨੁਕਸਾਨ ਤੇ ਹੈ ਹੀ ਹੈ। ਆਪਾਂ ਦੇਖਿਆ ਵੀ ਆ ਨੁਕਸਾਨ ਹੋਇਆ ਲੋਕਾਂ ਦਾ, ਬਹੁਤ ਹੋਇਆ। ਪਰ ਨਹੀਂ ਪਿਆਰਿਓ, ਪਰਮੇਸ਼ਰ ਨਹੀਂ ਕਿਸੇ ਦਾ ਵੈਰੀ ਹੈਗਾ। ਅਸਲ ਦੇ ਵਿੱਚ ਪਤਾ ਕੀ ਹੈ, ਜਿਹੜਾ ਹੁਣ ਮੈਂ ਸਮਾਂ ਇਹ ਦੇਖਿਆ, ਲੋਕੀ ਨਾ ਕੀ ਕਰਦੇ ਆ, ਲੋੜ ਤੋਂ ਵੱਧ ਸੋਚਦੇ ਆ। ਗੁਰਬਾਣੀ ਦੇ ਸਿਧਾਂਤਾਂ ਤੇ ਪਿਆਰਿਓ ਕੋਈ ਵਿਰਲਾ ਮਨੁੱਖ ਅੱਜ ਦੇ ਸਮੇਂ 'ਚ ਚੱਲਦਾ ਪਿਆ, ਇਹ ਗੱਲ ਸੱਚਾਈ ਹੈ। ਹੁਣ ਮਹਾਰਾਜ ਦੀ ਬਾਣੀ ਕਹਿੰਦੀ ਹੈ, ਕਾਹੇ ਸੋਚ ਕਰੇ ਰੇ ਪ੍ਰਾਣੀ, ਜਪ ਨਾਨਕ ਪ੍ਰਭ ਅਲਖ ਵਡਾਣੀ। ਵੀ ਪਰਮੇਸ਼ਰ ਨੂੰ ਜਪ, ਕਿਉਂ ਚਿੰਤਾ ਕਰਦਾ ਹੈ, ਉਹਦਾ ਚਿੰਤਨ ਕਰ। ਪਰ ਆਪਾਂ ਕਰਦੇ ਹਾਂ ਚਿੰਤਾ, ਸੋਚਦੇ ਹਾਂ। ਸੋਚ ਕਾਹਦੀ ਹੈ? ਆਉਣ ਵਾਲੇ ਸਮੇਂ ਦੀ, ਇੱਦਾਂ ਕਰ ਦਾਂਗੇ, ਫਿਰ ਆਹ ਕਰਾਂਗੇ, ਫਿਰ ਇਸ ਤੋਂ ਅੱਗੇ ਆਹ ਕਰਾਂਗੇ, ਆਹ ਕਰਾਂਗੇ। ਉਹ ਅਸਲ ਨੇ ਅਸਲ 'ਚ ਮਾਲਕ ਨੇ ਪਾਣੀ ਸੰਸਾਰ ਤੇ ਨਹੀਂ ਫੇਰਿਆ, ਸਾਡੀਆਂ ਜ਼ਮੀਨਾਂ ਤੇ ਨਹੀਂ ਫੇਰਿਆ, ਸਾਡੇ ਘਰਾਂ ਤੇ ਨਹੀਂ ਫੇਰਿਆ, ਸਾਡੀਆਂ ਸੋਚਾਂ ਤੇ ਫੇਰਿਆ ਪਾਣੀ। ਮਹਾਰਾਜ ਨੇ ਕਿਹਾ ਵੀ ਭਾਈ ਤੂੰ ਇਦਾਂ ਨਹੀਂ ਮੰਨਦਾ, ਫਿਰ ਆਹ ਵੇਖ ਕਰਦੇ ਹੁਣ ਤੇ ਸੋਚਾਂ ਖਤਮ ਕਰਦੇ। ਹੁਣ ਹੁਣ ਅਸੀਂ ਵੀ ਦੇਖਦੇ ਹਾਂ ਉੱਥੇ ਸਾਡੇ ਜਿਵੇਂ ਹੜ੍ਹ ਆਏ ਨੇ, ਬਹੁਤਿਆਂ ਲੋਕਾਂ ਸੋਚਣਾ ਹੀ ਛੱਡਤਾ। ਉਹ ਕਹਿੰਦੇ ਯਾਰ ਕੀ ਕਰਨਾ ਆ, ਆਹ ਵੇਖੋ ਇੰਨਾ ਨੁਕਸਾਨ ਹੋ ਗਿਆ ਵਾ, ਕੀ ਕਰਨਾ ਸੋਚ ਕੇ, ਕੀ ਪਤਾ ਕੀ ਬਣਨਾ ਆਉਣ ਵਾਲੇ ਸਮੇਂ 'ਚ। ਦੂਜਾ ਮਹਾਰਾਜ ਦੀ ਬਾਣੀ ਕਹਿੰਦੀ ਹੈ ਭਾਈ ਨਾ ਫਿਕਰ ਕਰ ਆਪਣੀ ਰੋਟੀ ਦਾ। ਆਪਾਂ ਰੋਟੀ ਦਾ ਫਿਕਰ ਕਰਦੇ ਹਾਂ, ਰੋਟੀ ਕਿਵੇਂ ਖਾਵਾਂਗੇ। ਮਹਾਰਾਜ ਦੀ ਬਾਣੀ ਕਹਿੰਦੀ ਹੈ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਆਪਾਂ ਨਹੀਂ ਯਕੀਨ ਕਰਦੇ। ਹੁਣ ਦੇਖੋ ਸਾਡੇ ਦਾਣੇ ਰੁੜ ਗਏ ਪਾਣੀ ਦੇ ਵਿੱਚ, ਤੇ ਕਿੱਥੋਂ ਲੋਕ ਮਾਲਵੇ, ਰਾਜਸਥਾਨ, ਹਰਿਆਣਾ, ਯੂਪੀ ਤੋਂ ਟਰਾਲੀਆਂ ਲੈ ਲੈ ਕੇ ਆ ਕੇ ਪ੍ਰਸ਼ਾਦੇ ਪਕਾ ਪਕਾ ਕੇ, ਚੀਜ਼ਾਂ ਦੇ ਦੇ ਕੇ, ਆਪਣੇ ਭੜੋਲਿਆਂ ਚੋਂ ਦਾਣੇ ਕੱਢ ਕੱਢ ਕੇ ਉਹਨਾਂ ਨੇ ਦੇ ਕੇ ਸਾਡੇ ਮੁਖ ਦੇ ਵਿੱਚ ਪਾਏ। ਤੇ ਮਹਾਰਾਜ ਨੇ ਸਾਨੂੰ ਸੱਚਾਈ ਦੱਸੀ ਹੈ ਵੀ ਜਿਹੜੇ ਤੇਰੇ ਦਾਣੇ ਆ ਨਾ, ਭਾਵੇਂ ਉਹ ਰਾਜਸਥਾਨ ਪਏ ਹੋਣ, ਹਰਿਆਣੇ ਪਏ ਹੋਣ, ਉਹ ਤੇਰੇ ਮੂੰਹ 'ਚ ਪੈਣੇ ਆ। ਤੇ ਜਿਹੜੇ ਤੇਰੇ ਦਾਣੇ ਨਹੀਂ ਆ ਨਾ, ਉਹ ਭਾਵੇਂ ਤੂੰ ਆਪਣੇ ਘਰ ਦੇ ਵਿੱਚ ਵੀ ਰੱਖੇ ਹੋਣਗੇ ਨਾ, ਉਹ ਤੇਰੇ ਮੂੰਹ ਦੇ ਵਿੱਚ ਨਹੀਂ ਪੈਣੇ। ਇਹ ਮਾਲਕ ਨੇ ਸਾਨੂੰ ਬੜਾ ਵੱਡਾ ਇੱਕ ਸਬਕ ਸਿਖਾਇਆ। ਉਹ ਵੈਰੀ ਨਹੀਂ ਹੈ, ਮਾਸਟਰ ਸਾਡਾ ਵੈਰੀ ਨਹੀਂ ਹੁੰਦਾ ਜਦੋਂ ਡੰਡਾ ਮਾਰਦਾ ਹੈ, ਉਹ ਸਾਨੂੰ ਸਬਕ ਸਿਖਾਉਂਦਾ ਹੈ। ਸੋ ਇਹ ਮਾਲਕ ਵੀ ਸਾਨੂੰ ਸਬਕ ਸਿਖਾ ਰਿਹਾ, ਨਹੀਂ ਮਾਰਦਾ ਪਿਆਰੋ ਸਾਨੂੰ, ਸਾਨੂੰ ਬਚਾਏਗਾ ਉਹ।